Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਮਕੌੜਾ ਪੱਤਨ ਤੇ ਅਸੀਂ ਖੜੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੜ੍ਹਾਂ ਦੇ ਕਾਰਨ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਥਲ-ਪੁਥਲ ਹੋਈ ਹੈ। ਇਸ ਪੱਤਨ ਤੋਂ ਜਿਹੜੇ ਪਰਲੇ ਪਾਸੇ ਸੱਤ ਪਿੰਡ ਨੇ, ਉਹਨਾਂ ਦੇ ਵਿੱਚ ਕਈ ਦਿਨਾਂ ਤੋਂ ਬਿਜਲੀ ਨਹੀਂ ਆਈ। ਹਾਲਾਂਕਿ ਜਿਹੜਾ ਰਾਸ਼ਨ ਹੈ, ਜਿਹੜੀ ਸੰਗਤ ਆ, ਉਹ ਸੇਵਾ ਕਰ ਰਹੀ ਹੈ, ਪਰ ਜਿਹੜੀ ਜ਼ਿੰਦਗੀ ਲੋਕਾਂ ਦੀ ਬਹੁਤ ਔਖੀ ਹੈ। ਇੱਥੇ ਅ, ਜਿਹੜੀ ਖਾਸ ਤਸਵੀਰ ਇਹ ਆ ਕਿ ਬੱਚੇ ਨੇ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਸੀ, ਹੁਣ ਉਹ ਇੱਥੇ ਖੜੇ ਨੇ ਕਿਉਂਕਿ ਜਦੋਂ ਬੇੜੀ ਆਊਗੀ ਤਾਂ ਫੇਰ ਇਹਨਾਂ ਨੂੰ ਲੈ ਕੇ ਜਾਊਗੀ। ਉਹਨਾਂ ਦੇ ਮਾਤਾ ਜੀ ਨਾਲ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਬ- ਕਿੱਥੇ ਪੜ੍ਹਦੇ ਨੇ ਬੱਚੇ?
ਹਾਂਜੀ, ਚੌਕਰੇ।
ਅੱਛਾ, ਰੋਜ਼ ਤੁਸੀਂ ਉਧਰੋਂ ਲੈ ਕੇ ਆਉਣੇ ਆ ਬੇੜੀ ਤੇ?
ਹਾਂਜੀ, ਰੋਜ਼ ਲੈ ਕੇ ਆਨੇ, ਰੋਜ਼ ਲੈ ਕੇ ਜਾਣਾ।
ਅੱਛਾ, ਜ਼ਿੰਮੇਵਾਰੀ ਵੱਧ ਗਈ।
ਹਾਂਜੀ।
ਪਹਿਲਾਂ ਕਿਵੇਂ, ਪਹਿਲਾਂ ਵੀ ਇਹੀ ਸਾਧਨ ਹੈ?
ਨਹੀਂ ਨਹੀਂ, ਪਹਿਲਾਂ ਨਹੀਂ ਹੁਣ ਜਿਹਾ ਪਾਣੀ ਆਇਆ ਉਸ ਡਰ ਨਾਲ ਵੀ ਬੱਚੇ ਅਸੀਂ ਇਕੱਲੇ ਨਹੀਂ ਭੇਜ ਸਕਦੇ।
ਨਹੀਂ, ਪਹਿਲਾਂ ਬੇੜੀ ਤੇ ਹੀ ਆਉਂਦੇ ਸੀ ਬੱਚੇ?
ਹਾਂਜੀ, ਬੇੜੀ 'ਚ ਹੀ ਆਉਂਦੇ ਸੀ। ਤਿੰਨ ਮਹੀਨੇ ਚਾਰ ਬੇੜੀ ਪੈਣੀ ਆ, ਪਹਿਲਾਂ ਪੁੱਲ ਹੈ, ਢੋਲਾ ਨਾ ਪੈਂਦਾ।
ਅੱਛਾ, ਉਹ ਬਣ ਰਿਹਾ ਹਜੇ?
ਹਾਂਜੀ, ਬਣਨਾ ਨਹੀਂ, ਹੁਣ ਬਣਨਾ ਹੈ, ਦਸਵੇਂ ਮਹੀਨੇ ਗਿਆਰ੍ਹਵੇਂ ਚ ਬਣੇਗਾ।
ਠੀਕ ਹੈ, ਪਰ ਇੱਕ ਗੱਲ ਆ, ਹੜ੍ਹਾਂ ਕਰਕੇ ਤੁਹਾਡਾ ਉਧਰਲੇ ਪਾਸੇ ਪਿੰਡ ਹੈ?
ਹਾਂਜੀ। ਹਾਂਜੀ, ਪਿੰਡ ਲਸਿਆਣਾ ਸਾਡਾ।
ਕਿਹੜਾ ਪਿੰਡ ਹੈ? ਉਹ ਕਹਿੰਦੇ ਬਹੁਤ ਮਾਰ ਹੇਠ ਆਇਆ ਹੜ੍ਹਾਂ ਦੇ।
ਹਾਂਜੀ।
ਤੁਹਾਡਾ ਵੀ ਨੁਕਸਾਨ ਹੋਇਆ?
ਹਾਂਜੀ, ਘਰਾਂ 'ਚ ਪਾਣੀ ਚੱਲ ਗਿਆ ਸਾਰੇ ਹੀ।
ਘਰਾਂ 'ਚ ਪਾਣੀ, ਜ਼ਮੀਨ ਹੈਗੀ ਆ?
ਹਾਂਜੀ।
ਸਾਰੀ ਨੁਕਸਾਨ ਹੋ ਗਈ?
ਹਾਂਜੀ, ਫਸਲਾਂ ਸਾਰੀਆਂ ਕੀ ਹੋ ਗਈ ਦੀਆਂ, ਖਰਾਬ ਹੋ ਗਈ ਦੀਆਂ।
ਬੱਚੇ ਕਿੰਨੇ ਨੇ?
ਬੱਚੇ ਇੱਕ ਹੀ ਹੈ।
ਬਹੁਤ ਔਖਾ ਹੋ ਜਾਂਦਾ ਜੀ ਨਿੱਕੇ ਜਿਹੇ ਬੱਚੇ ਨੂੰ ਹੜ੍ਹਾਂ ਦੇ ਵਿੱਚ ਸੰਭਾਲ ਕੇ ਰੱਖਣਾ, ਕਿਉਂਕਿ ਪਾਣੀ ਆ ਤਾਂ ਹੜ੍ਹਾਂ ਦਾ ਜਿਹੜਾ ਖਤਰਾ ਹਰ ਵੇਲੇ ਬਣਿਆ ਰਹਿੰਦਾ ਹੈ।
ਹਾਂਜੀ, ਇਸ ਵਾਰ ਤਾਂ ਬਹੁਤ ਜ਼ਿਆਦਾ ਬਣਿਆ।
ਠੀਕ ਹੈ।
ਇਸ ਵਾਰ ਜਿਹੜਾ ਪਾਣੀ ਆਇਆ, ਇਸ ਪਾਣੀ ਨੇ ਤਾਂ ਸਾਨੂੰ ਡਰਾ ਦਿੱਤਾ ਸੀ। ਸਾਰੀ ਸਾਰੀ ਰਾਤ ਕੋਠੇ ਪਰ ਬੈਠੇ ਰਹੇ ਦੋ ਤਿੰਨ ਦਿਨ ਤੇ।
ਬੱਚੇ ਨੂੰ ਬੁੱਕਲ ਦੇ ਵਿੱਚ ਲੈ ਕੇ ਬੈਠੇ ਰਹੇ ਹੋਵੋਗੇ ਕਿ ਕਿਉਂਕਿ ਜਵਾਕ ਆ ਜਿਹੜਾ, ਚਲੋ ਵੱਡੇ ਵੀ ਡਰਦੇ ਨੇ ਪਰ ਬੱਚਿਆਂ ਦੀ ਜਾਨ ਮਾਂ ਨੂੰ ਵੱਧ ਪਿਆਰੀ ਹੁੰਦੀ ਹੈ।
ਹਾਂਜੀ।
ਰੋਏ ਵੀ ਹੋ ਫਿਰ ਇਹ ਸਾਰੇ ਦੌਰ ਨੂੰ ਵੇਖ ਕੇ, ਕਿਉਂਕਿ ਇਮੋਸ਼ਨਲ ਬੰਦਾ ਹੋ ਜਾਂਦਾ ਹੈ।
ਉਹ ਤੇ ਬੱਚੇ ਰੋਂਦੇ ਹੀ ਆ, ਜਿਹੜੇ ਪਾਣੀ ਦਿਖਿਆ ਸੀ, ਮੰਮਾ ਕਹਾਂ ਜਾਣਾ? ਮੈਂ ਕਿਹਾ, ਕਹੀਂ ਵੀ ਨਹੀਂ ਜਾਣਾ, ਇਹੀ ਜਹਾਂ ਪਈ रहेंगे।
ਠੀਕ ਹੈ। ਅੱਛਾ, ਕਿੱਥੇ ਪੜ੍ਹਦੇ ਹੋ?
ਚੌਕੜੇ।
ਤੇ ਪਾਣੀ ਦੇ ਵਿੱਚੋਂ ਡਰ ਨਹੀਂ ਲੱਗਦਾ?
ਹਾਂਜੀ।
ਡਰ ਨਹੀਂ ਲੱਗਦਾ ਜਦੋਂ ਪਾਣੀ ਆਉਂਦਾ, ਜਦੋਂ ਹੜ੍ਹ ਆਉਂਦੇ ਨੇ? ਇੱਧਰ ਆ ਜਾ, ਇੱਧਰ ਆ ਜਾ, ਇੱਧਰ ਡਿੱਗ ਨਾ ਪਈ। ਤਾਂ ਫਿਰ ਪਾਣੀ ਦੇ ਵਿੱਚ ਤਾਂ ਜਵਾਕ ਡਰ ਜਾਂਦੇ ਨੇ, ਤੂੰ ਨਹੀਂ ਡਰਦਾ? ਕਿਹੜੀ ਕਲਾਸ 'ਚ ਪੜ੍ਹਦਾ?
ਐਲ ਕੇ ਜੀ।
ਐਲ ਕੇ ਜੀ ਦੇ ਵਿੱਚ। ਤੇ ਫਿਰ ਰੋਜ਼ ਬੇੜੀ ਦੇ ਰਾਹੀਂ ਜਾਂਦੇ ਹੋ? ਠੀਕ ਆ। ਉੱਥੇ ਸਕੂਲ ਦੇ ਵਿੱਚ ਜੀ ਲੱਗ ਜਾਂਦਾ? ਕਿਉਂਕਿ ਜਦੋਂ ਕਈ ਵਾਰੀ ਖਤਰਾ ਜਿਹਾ ਹੋਵੇ ਫਿਰ ਜੀ ਨਹੀਂ ਕਰਦਾ, ਛੁੱਟੀ ਛੱਟੀ ਤਾਂ ਨਹੀਂ ਮਾਰਦਾ? ਅੱਛਾ, ਤੇਰਾ ਕੀ ਨਾਂ ਵੀ?
ਰਮਨ ਸਿੰਘ।
ਰਮਨ ਸਿੰਘ, ਤੂੰ ਕਿੱਥੋਂ ਦਾ?
ਤੇ ਪੈਰ।
ਕਿਹੜਾ ਪਿੰਡ ਹੈ?
ਪੈਰ।
ਅੱਛਾ, ਪਾਣੀ ਆਇਆ ਤੁਹਾਡੇ ਘਰੇ ਵੀ? ਕਿੰਨੇ ਜਣੇ ਹੋ ਘਰੇ? ਮੰਮੀ ਡੈਡੀ ਹੋਰ ਕੌਣ ਕੌਣ ਹੈ?
ਮੈਂ ਨਹੀਂ ਜਾਣਾ।
ਇੰਨੇ ਜਣੇ ਹੀ ਆ। ਤੇ ਫਿਰ ਹੁਣ ਆ ਗਈ ਆ ਬੇੜੀ ਕਿ ਆਉਣੀ ਆ ਹਜੇ?
ਹੈਗੀ ਹੈ ਮੇਰੀ।
ਅੱਛਾ, ਫਿਰ ਇਕੱਲਾ ਹੀ ਜਾਣਾ? ਕੌਣ ਆ ਤੇਰੇ ਨਾਲ? ਮੰਮੀ ਡੈਡੀ ਕੌਣ ਆਉਂਦਾ?
ਰਮਨ।
ਭਰਾ ਆ ਤੇਰਾ? ਠੀਕ ਹੈ। ਅੱਛਾ, ਇੱਕ ਬੱਚਾ ਹੋਰ ਵੀ ਸੀਗੇ ਇੱਥੇ।
ਉਰੇ ਆ, ਉਹ ਇੱਕ ਸਰਦਾਰ ਉਹ ਵੀ ਹੈ। ਤਾਂ ਦੇਖ ਸਕਦੇ ਹੋ ਕਿ ਜਿਹੜਾ ਹੜ੍ਹਾਂ ਦੇ ਕਾਰਨ ਜਦੋਂ ਪਾਣੀ ਆਇਆ ਤਾਂ ਜਿੱਥੇ ਲੋਕਾਂ ਦੀ ਜ਼ਿੰਦਗੀ ਬਹੁਤ ਆ, ਤਾਂ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਨੇ, ਕਿਉਂਕਿ ਹੜ੍ਹਾਂ ਕਰਕੇ ਉਧਰਲੇ ਜਿਹੜੇ ਪਿੰਡ ਨੇ ਸੰਪਰਕ ਟੁੱਟਿਆ ਹੋਇਆ, ਤਾਂ ਜਿਹੜੇ ਬੱਚੇ ਨੇ ਉਹਨਾਂ ਦੀ ਵੀ ਸਕੂਲੀ ਜਾਣਾ ਔਖਾ ਹੈ। ਹਾਂਜੀ, ਕਿਵੇਂ ਹੋ? ਠੀਕ ਹੈ? ਸਕੂਲ ਜਾਣਾ ਹੁੰਦਾ? ਛੁੱਟੀ ਛੱਟੀ ਤਾਂ ਨਹੀਂ ਮਾਰਦਾ? ਤਾਂ ਇਹ ਬੱਚੇ ਨੇ ਛੋਟੇ ਛੋਟੇ ਜਿਹੜੇ ਦੂਜੇ ਪਾਸ ਦੇ ਨੇ, ਪਰਲੇ ਪਾਰ ਦੇ ਨੇ, ਤਾਂ ਇਹ ਬੱਚੇ ਵੀ ਪੜ੍ਹਦੇ ਨੇ ਇਹ ਨਾਲ ਦੇ ਪਿੰਡਾਂ ਦੇ ਵਿੱਚ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਹੜ੍ਹ ਆਉਣ ਕਾਰਨ ਇਹਨਾਂ ਦਾ ਵੀ ਔਖਾ ਹੋ ਗਿਆ। ਪਰਿਵਾਰ ਨੇ ਜਿਹੜੇ ਇੱਥੇ ਕਿੰਨਾ ਕਿੰਨਾ ਚਿਰ ਵੇਟ ਕਰਦੇ ਨੇ, ਕਿਉਂਕਿ ਬੇੜੀ ਇੱਕੋ ਇੱਕ ਦੋ ਹੀ ਆ, ਤਾਂ ਕਰਕੇ ਬਹੁਤ ਔਖਾ ਹੋ ਜਾਂਦਾ ਹੈ। ਠੀਕ ਹੈ, ਤਾਂ ਬੱਚੇ ਸਕੂਲਾਂ ਦੇ ਹੋਰ ਵੀ ਨੇ। ਤੁਸੀਂ ਵੀ ਸਕੂਲ ਦੇ ਹੋ? ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅਸੀਂ ਚੌਕਰੇ ਸਕੂਲ ਚ ਬਾਈ।
ਝਪਕਰੇ 'ਚ, ਉੱਥੇ ਹੀ ਜ਼ਿਆਦਾ ਉੱਥੇ ਹੀ ਪੜ੍ਹਦੇ ਨੇ, ਹਨਾ?
ਹਾਂਜੀ, ਚੌਕਰੇ ਜਾ।
ਤੁਹਾਡਾ ਪਰਲੇ ਪਾਸੇ ਕਿਹੜਾ ਪਿੰਡ ਹੈ?
ਹਾਂਜੀ, ਝੁੰਬਰ ਪਿੰਡ ਪਰਲੇ।
ਝੁੰਬਰ ਪਿੰਡ।
ਹਾਂਜੀ।
ਤੇਰੇ ਪਿੰਡ ਵੀ ਪਾਣੀ ਆਇਆ ਵੀਰੇ?
ਹਾਂਜੀ, ਬੜਾ ਪਾਣੀ ਆਇਆ ਸਾਡੇ ਪਿੰਡ।
ਤੇ ਫਿਰ ਹੁਣ ਪੜ੍ਹਨਾ ਪੜ੍ਹਨਾ ਤਾਂ ਬਹੁਤ ਔਖਾ ਹੋ ਜਾਂਦਾ।
ਹਾਂਜੀ, ਬੜਾ ਔਖਾ ਭਾਈ।
ਘਰੇ ਕਿੰਨਾ ਕੁ ਪਾਣੀ ਆ?
ਘਰੇ ਪਾਣੀ ਇਹਨਾਂ ਨਾਲ ਆ ਗਿਆ ਸੀ ਭਾਈ।
ਆ ਗਿਆ ਸੀ?
ਹਾਂਜੀ।
ਕਿੰਨੇ ਦਿਨ ਰਿਹਾ?
ਇਹ ਦੋ ਦਿਨ ਰਿਹਾ ਸੀ ਭਾਈ।
ਤੇ ਫਿਰ ਰਾਤ ਛੱਤ ਛੁੱਤ ਤੇ ਕੱਟੀ?
ਹਾਂਜੀ, ਸੱਤ ਤੇ।
ਤੇ ਹੁਣ ਪੜ੍ਹਨਾ ਲਿਖਣਾ ਤਾਂ ਬਹੁਤ ਔਖਾ ਹੋ ਜਾਂਦਾ ਇਹਨਾਂ ਹਾਲਾਤਾਂ 'ਚ।
ਹਾਂਜੀ, ਬੜਾ ਔਖਾ। ਹਾਂਜੀ, ਬੜਾ ਔਖਾ ਹੋਇਆ।
ਘਰ ਦੇ ਹਾਲਾਤ ਠੀਕ ਨੇ? ਬਾਪੂ ਕੀ ਕਰਦਾ ਹੈ?
ਬਾਪੂ ਪਿੰਡ ਗਿਆ ਦਾ।
ਨਹੀਂ, ਕੰਮਕਾਰ ਕੀ ਕਰਦੇ ਨੇ?
ਕੰਮ ਦਿਹਾੜੀ ਦਾ ਪਾ।
ਤੇ ਫਿਰ ਹੁਣ ਦਿਹਾੜੀ ਦਾ ਕੰਮ ਵੀ ਬੰਦ ਹੈ, ਹਨਾ?
ਹਾਂਜੀ, ਦਿਹਾੜੀ ਦਾ ਕੰਮ ਬੰਦ ਹੋਇਆ।
ਤੇ ਫਿਰ ਹੁਣ ਖਰਚਾ ਕਿਵੇਂ, ਰਾਸ਼ਨ ਪਾਣੀ ਲੋਕਾਂ ਤੋਂ ਮਿਲ ਜਾਂਦਾ?
ਹਾਂਜੀ, ਦਿੰਦੇ ਆ ਲੋਕੀ।
ਸੰਗਤ ਦਿੰਦੀ ਹੈ ਰਾਸ਼ਨ?
ਹਾਂਜੀ, ਦਿੰਦੀ।
ਤੇ ਫਿਰ ਹੁਣ ਪੜ੍ਹਾਈ ਠੀਕ ਚੱਲ ਰਹੀ ਹੈ?
ਪੜ੍ਹਾਈ ਹਜੇ ਥੋੜੀ ਮੁਸ਼ਕਲ ਚੱਲਾਂਦੀ।
ਮੁਸ਼ਕਲ ਚੱਲਦੀ ਹੈ?
ਹਾਂਜੀ।
ਪਾਸ ਹੋ ਜਾਏਗਾ?
ਪਾਸ ਹੋ ਜਾਂਦਾ।
ਕਿਉਂਕਿ ਜਦੋਂ ਪਾਣੀ ਆ ਜਾਂਦਾ ਜਾਂ ਹੜ੍ਹ ਆ ਜਾਂਦੇ ਆ, ਫਿਰ ਖਤਰਾ ਜਿਹਾ ਹੋ ਜਾਂਦਾ।
ਹਾਂਜੀ ਹਾਂਜੀ, ਫਿਰ ਖਤਰਾ ਹੋ ਜਾਂਦਾ ਬਾਈ, ਸਕੂਲੇ ਨਹੀਂ ਫਿਰ ਜਾਇਆ ਜਾਂਦਾ।
ਠੀਕ ਹੈ। ਟੀਚਰ ਵੀ ਹੈਲਪ ਕਰਦੇ ਆ? ਚੰਗੇ ਨੇ ਟੀਚਰ?
ਹਾਂਜੀ, ਟੀਚਰ ਚੰਗੇ ਆ।
ਨਹੀਂ, ਆ ਜਿਹੜੀ ਬੇੜੀ ਹੈ ਇਹ ਇੱਕ ਹੀ ਹੈ, ਕਿੰਨੇ ਜਣਿਆਂ ਨੂੰ ਇੱਕ ਵਾਰੀ ਚ ਲੈ ਕੇ ਜਾਂਦੀ ਹੈ?
ਇਹਨਾਂ ਨੂੰ ਮੋਟਰਸਾਈਕਲ ਪੰਜ ਛੇ ਚਾ ਉਹ ਦਸ ਬਾਰਾਂ ਚਾਲੀ ਜਾਂਦੇ ਮੋਟਰਸਾਈਕਲ।
ਦਸ ਬੰਦੇ ਬਾਰਾਂ ਚੱਲ ਜਾਂਦੇ ਆ।
ਹਾਂਜੀ।
ਤੇ ਫਿਰ ਇਹ ਜਦੋਂ ਪਹਿਲਾਂ ਹੜ੍ਹ ਆਇਆ ਨਹੀਂ ਸੀਗਾ, ਉਦੋਂ ਫਿਰ ਸਿੱਧ- ਸੜਕ ਸੁੜਕ ਸੀਗੀ ਕੋਈ ਕਿ ਉਦੋਂ ਵੀ ਬੇੜੀ ਰਾਹੀਂ ਜਾਣਾ ਪੈਂਦਾ ਸੀ?
ਨਹੀਂ, ਸੜਕ ਨਹੀਂ। ਨਹੀਂ, ਉਦੋਂ ਬੇੜੀ ਸੀ।
ਪਰ ਹੁਣ ਜਦੋਂ ਪਾਣੀ ਬਹੁਤ ਆ ਗਿਆ ਹੋਣਾ ਬਾਈ, ਖਤਰਾ ਨਹੀਂ ਲੱਗਦਾ ਵੀ ਕਿਤੇ ਪਾਣੀ ਨਾ ਵੱਧ ਜੇ?
ਨਹੀਂ, ਹੁਣ ਇੱਕ ਵਾਰੀ ਘਟ ਗਿਆ, ਹੁਣ ਅਗਲੀ ਬਾਅਦ ਚ ਪਤਾ ਨਹੀਂ।
ਚਲੋ ਠੀਕ ਹੈ। ਤਾਂ ਸਕੂਲ ਦੇ ਬੱਚੇ ਨੇ, ਉਹ ਕਹਿੰਦੇ ਪਹਿਲਾਂ ਵੀ ਅਸੀਂ ਬੇੜੀ ਰਾਹੀਂ ਜਾਂਦੇ ਸੀ, ਪਰ ਹੁਣ ਪਾਣੀ ਦਾ ਇੱਥੇ ਖਤਰਾ ਰਹਿੰਦਾ। ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਦਰਸ਼ਕੋ ਵੀ ਕਿੰਨਾ ਹਾਲਾਤਾਂ ਦੇ ਵਿੱਚ ਇਹ ਬੜੇ ਬੱਚੇ ਨੇ ਪੜ੍ਹਾਈ ਕਰਦੇ ਨੇ, ਸਕੂਲ ਜਾਂਦੇ ਨੇ, ਕਿਉਂਕਿ ਇੱਕ ਤਾਂ ਹੜ੍ਹਾਂ ਦੀ ਮਾਰ ਹੈ, ਦੂਜਾ ਪਾਣੀ ਬਹੁਤ ਜ਼ਿਆਦਾ ਇਹਨਾਂ ਦਰਿਆਵਾਂ ਦੇ ਵਿੱਚ ਹੋ ਜਾਂਦਾ। ਤਾਂ ਇਸ ਕਰਕੇ ਇਹਨਾਂ ਦਾ ਆਪਣਾ ਜਿਹੜਾ ਪੜ੍ਹਾਈ ਦਾ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਪੜ੍ਹਨਾ ਲਿਖਣਾ ਕਿੰਨਾ ਮੁਸ਼ਕਲ ਹੈ। ਤਾਂ ਲਗਾਤਾਰ ਤੁਹਾਨੂੰ ਹੜ੍ਹਾਂ ਦੇ ਵਿੱਚੋਂ ਹੁਣ ਕਵਰੇਜ ਦਿਖਾਉਂਦੇ ਰਵਾਂਗੇ। ਹੜ੍ਹਾਂ ਦੇ ਨਾਲ ਜਿੱਥੇ ਪਾਣੀ ਤਾਂ ਬੇਸ਼ੱਕ ਘਟ ਗਿਆ ਹੈ, ਪਰ ਇਹਨਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਬੜੀ ਮੁਸ਼ਕਲ ਦੇ ਵਿੱਚ ਆਈ ਹੋਈ ਹੈ, ਜਾਨ ਬੜੀ ਔਖੀ ਹੋਈ ਪਈ ਹੈ। ਹਾਲਾਂਕਿ ਸਰਕਾਰਾਂ ਵੀ ਆਪਣੇ ਆਪ ਤੇ ਦਾਅਵੇ ਕਰ ਰਹੀਆਂ ਨੇ, ਹੁਣ ਦੇਖਣਾ ਹੋਵੇਗਾ ਕਿ ਉਹ ਦਾਅਵੇ ਕਿੰਨੇ ਕਾਰਗਰ ਸਿੱਧ ਹੁੰਦੇ ਨੇ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, daily post punjabi.